ਹਾਂ ਵੀ ਚੋਬਰੋ, ਆਇਓ ਦਿਖਾ ਕੇ ਸਿਰੇ ਦੀ ਟੱਕਰ। ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ।
ਹੁਣ ਵੇਖਦੇ ਆਂ ਨਜ਼ਾਰਾ ਵੱਜਣਾ ਹੈ। ਜੱਗਾ ਚੱਕਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਬੇਲਜ ਕਬੱਡੀ ਕਲੱਬ ਜਦੋਂ ਹੋਂਦ ਵਿੱਚ ਆਈ ਤੇ ਮਾਲਵੇ ਦੇ ਚੋਟੀ ਦੇ ਸਟਾਰਾਂ ਦੇ ਵੀਜ਼ੇ ਲਵਾਏ ਹੈ। ਜੱਗੇ ਚੱਕਰ ਹੋਣਾਂ ਦਾ, ਪਰਮਿੰਦਰ ਸੂਜਾਪੁਰ, ਚਰਨ ਸੂਜਾਪੁਰ, ਸਾਰੇ ਭਰਾਵਾਂ ਦਾ ਗਹਿ ਗੜਮਾ ਧੰਨਵਾਦ। ਲਓ ਪਈ ਹੋਈ ਕੌਡੀ ਉੱਤੇ ਕਬੱਡੀ ਦਾ ਨਾਟ ਗਿਆਰਾਂ ਹੈ। ਇੱਕ ਪਾਸੇ ਮਾਝਾ ਐਕਸਪ੍ਰੈਸ ਬੱਦੋਵਾਲ ਦਾ ਕਬੱਡੀ ਕੱਪ, ਧੱਕ ਪੈਣ ਵਾਲੀ ਗੱਲ। ਆਹ ਵੇਖਦਾ ਬਈ ਨੌਜਵਾਨ ਗੱਭਰੂ, ਨਾਟ ਗਿਆਰਾਂ ਕਬੱਡੀ ਦਾ ਹੈ। ਸਾਡਾ ਚੱਲਦਾ ਏ ਧੱਕਾ।
ਅਸੀਂ ਤਾਂ ਕਰਦੇ ਘਾਂਗੇ ਵਾਲੇ ਦਾ ਜੱਫਾ। ਅੰਗਰੇਜ਼ ਕੈਨੇਡਾ ਦੋ ਹਜ਼ਾਰ, ਬੂਟਾ ਸਿੰਘ ਜੀ ਸਰਪੰਚ ਬਮਾਲੀ ਵਾਲੇ ਦੋ ਹਜ਼ਾਰ। ਬਿੱਲਾ ਜੀ ਆ ਜਾਓ ਇੱਥੇ।
ਇਧਰ
ਧਰਤੀ ਤੇ ਖੇਡ ਮੈਦਾਨਾਂ ਦੇ ਵਿੱਚ ਅੱਜ ਬੱਦੋਵਾਲ ਦੇ ਕਬੱਡੀ ਕੱਪ ਨਾਲ ਜੱਜੇ ਨਾਲ ਜੁੜ ਜੀਏ, ਫੇਰ ਕਹਿੰਦੇ ਕਬੱਡੀ ਪੈ ਗਈ ਐ। ਬਿੱਲੇ ਬਾਈ ਧੂੜ ਉੱਡੀ ਆ, ਕਿਸੇ ਗੱਲ ਨੂੰ ਉੱਡੀ ਆ। ਘਾਂਗੇ ਵਾਲੇ ਦਾ ਆ ਜੱਫਾ ਕਹਿੰਦੇ ਗਿਆਰਾਂ ਹਜ਼ਾਰ ਦਾ ਹੋਣਾ। ਗਿਆਰਾਂ, ਗਿਆਰਾਂ, ਉਹ ਗਿਆਰਾਂ ਦੇ ਨਾਲ ਦੋ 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 ਦੋ।
ਇੱਥੇ ਰੱਖ, ਇੱਥੇ ਰੱਖ, ਨੱਟ ਗਿਆਰਾਂ ਕਬੱਡੀ ਦਾ।
ਬਿੱਲੇ ਬਾਈ, ਫਤਿਹ ਬਿਲਡਰ ਵੱਲੋਂ ਗਿਆਰਾਂ ਹਜ਼ਾਰ ਲੱਗਿਆ, ਗਿਆਰਾਂ ਹਜ਼ਾਰ ਇਧਰ ਗਿਆਰਾਂ ਹਜ਼ਾਰ ਦਾ ਜੱਫਾ ਲੱਗਿਆ। ਅੰਗਰੇਜ਼ ਬਾਈ ਕਹਿੰਦਾ ਦੋ ਹਜ਼ਾਰ ਮੇਰੇ ਵੱਲੋਂ, ਤੇਰਾਂ ਹੋ ਗਿਆ। ਸਰਪੰਚ।